ਕਿਸਾਨ ਤੇ ਆਟੋਮੈਟਿਕ ਖਤਮ ਹੋ ਜਾਣੇ ਜਦੋਂ ਇੰਨੇ ਹਜ਼ਾਰ ਰਕਬਾ ਪੈਲੀ ਖਤਮ ਹੋ ਜਾਣੀ ਆ, ਤੇ ਫਿਰ ਕਿਸਾਨ ਤੇ ਖਤਮ ਹੋ ਹੀ ਰਿਹਾ ਵਾ। ਕਿੱਤੇ ਤੇ ਆਟੋਮੈਟਿਕ ਖਤਮ ਹੋਏ ਨੇ, ਜਿਵੇਂ ਆੜ੍ਹਤ ਤੇ ਆ, ਕੋਈ ਵੀ ਚੀਜ਼ਾਂ ਵਾ ਕਿਸਾਨਾਂ ਤੋਂ ਬਣਦੀ ਪਈ ਆ, ਤੇ ਜਦੋਂ ਪੈਲੀਆਂ ਹੀ ਘਟਦੀਆਂ ਗਈਆਂ ਤੇ ਫਿਰ ਸਭ ਕੁਝ ਘਟਣਾ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਅੱਜ ਸਾਡੇ ਵੱਲੋਂ ਰੋਡ ਟਰੈਕਟਰ ਮਾਰਚ ਕੀਤਾ ਜਾ ਰਿਹਾ ਵਾ ਤੇ ਸਾਰੇ ਪਿੰਡਾਂ ਵੱਲੋਂ, ਜਿਹੜੇ ਇੱਧਰ ਦੇ ਪਿੰਡ ਪ੍ਰਭਾਵਿਤ ਹੋਏ ਆ, ਗਿਆਰਾਂ ਬਾਰਾਂ ਪਿੰਡ, ਸਾਰਿਆਂ ਪਿੰਡਾਂ ਵਿੱਚੋਂ ਟਰੈਕਟਰ ਆਏ ਆ।
ਰੋਸ ਯਾਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਹਾਰ ਸਿੰਘ ਹੈ ਜੀ, ਪਿੰਡ ਤੋਲਾ ਨੰਗਲ ਤੋਂ ਆ ਜੀ। ਸੜਕਾਂ ਦੇ ਉਤਰਨ ਦੀ ਆ ਕਾਨੂੰਨ ਦੇ ਖਿਲਾਫ ਲੋੜ ਪੈ ਗਈ ਆ, ਕਿਉਂਕਿ ਜਿਹੜਾ ਕਾਨੂੰਨ ਆ ਉਹ ਕਿਸਾਨਾਂ ਨੂੰ ਮਾਰੂ ਆ, ਕਿਉਂਕਿ ਜੇ ਪਲਾਟ ਲੈ ਕੇ ਆਪਾਂ ਛੋਟੇ ਛੋਟੇ ਤੇ ਆਪਣੀਆਂ ਜ਼ਮੀਨਾਂ ਸੋਨੇ ਵਰਗੀਆਂ ਦੇਣੀਆਂ ਵਾ, ਤੇ ਉਹਦੇ ਵਿੱਚ ਆਪਾਂ ਹੱਕ ਉਹਦੇ ਖਿਲਾਫ ਆਪਾਂ ਉਤਰੇ ਆ, ਕਿਉਂਕਿ ਸਰਕਾਰ ਦੇ ਆਪਾਂ ਬੋਲਿਆਂ ਕੰਨਾਂ ਤੱਕ ਆਵਾਜ਼ ਆਪਣੀ ਪਹੁੰਚਾਉਣਾ ਚਾਹੁੰਦੇ ਆ, ਕਿਉਂਕਿ ਤੁਹਾਡਾ ਹੀ ਇੱਕ ਮੀਡੀਆ ਮਾਧਿਅਮ ਹੈਗਾ ਵਾ ਜਿਹਦੇ ਤਰੀਕੇ ਨਾਲ ਅਸੀਂ ਆਵਾਜ਼ ਉਹਨਾਂ ਨੂੰ ਪ੍ਰੋਪਰ ਆਪਣੀ ਅਸੀਂ ਪਹੁੰਚਾ ਸਕਦੇ ਹਾਂ।
ਇਹ ਲੱਗਦਾ ਕਿ ਕੇਂਦਰ ਸਰਕਾਰ ਦੀ ਪਾਲਿਸੀ ਪੰਜਾਬ ਤੇ ਚਲਾਈ ਜਾ ਰਹੀ ਹੈ।
ਇਹ ਦੋਨਾਂ ਦੀ ਰਲ ਕੇ ਹੀ ਜਾਪਦੀ ਚੱਲਣ ਦੀ, ਕਿਉਂਕਿ ਜਦੋਂ ਇਹ ਦਿੱਲੀਓਂ ਹਾਰ ਕੇ ਆਏ ਆ ਇੱਥੇ, ਉਦੋਂ ਦਾ ਇਹ ਜ਼ਿਆਦਾ ਕੰਮ ਹੋਇਆ ਵਾ, ਨਹੀਂ ਤੇ ਪਹਿਲਾਂ ਕਿਉਂ ਨਹੀਂ ਇਹ ਕੰਮ ਸੀ? ਪਹਿਲਾਂ ਤੇ ਸਾਰਾ ਕੁਝ ਸਹੀ ਚੱਲ ਰਿਹਾ ਹੈ, ਕਿਉਂਕਿ ਜਿਵੇਂ ਆ ਪੁੱਟਾਂ ਦੀਆਂ ਕਲੋਨੀ ਇੰਪਰੂਵ ਹੋਈ ਆ ਦੋ ਹਜ਼ਾਰ ਬਾਰਾਂ ਤੇਰਾਂ ਦੀ ਜੇਲ੍ਹ ਵਾਲੀ, ਉਹ ਹੱਲੇ ਤੱਕ ਨਹੀਂ ਪਲਾਟ ਉਹਦੇ ਵਿਕੇ ਪ੍ਰੋਪਰ, ਉਹ ਖਾਲੀ ਪਈ ਹੋਈ ਆ। ਤੇ ਤੀਹ ਹਜ਼ਾਰ ਨੂੰ ਗਜ ਕਿਹੜੇ ਗਰੀਬ ਬੰਦੇ ਨੇ ਲੈ ਲੈਣਾ? ਜਦੋਂ ਕਰੋੜ ਡੇਢ ਕਰੋੜ ਦਾ ਇੱਕ ਪਲਾਟ ਹੀ ਬਣ ਗਿਆ ਤੇ ਕਿਹਨੇ ਲੈ ਲੈਣਾ? ਮਾਤੜ ਬੰਦਾ ਤੇ ਉੱਥੇ ਲੈ ਹੀ ਨਹੀਂ ਸਕਦਾ, ਜਿਵੇਂ ਸਰਕਾਰ ਕਹਿੰਦੀ ਆ ਵੀ ਸਾਰਿਆਂ ਨੂੰ ਘਰ ਮਿਲ ਜਾਣਗੇ।
ਲੱਗਦਾ ਕਿ ਕਈ ਲੋਕ ਇਹ ਸੋਚ ਰਹੇ ਨੇ ਕਿ ਕਿਸਾਨ ਹੀ ਖਤਮ ਹੋਣਗੇ, ਲੱਗਦਾ ਕਿ ਕਿਸਾਨਾਂ ਦੇ ਨਾਲ ਜਿਹੜੇ ਕਿੱਤੇ ਜੁੜੇ ਨੇ ਉਹ ਸਾਰੇ ਖਤਮ ਹੋ ਸਕਦੇ।
ਕਿਸਾਨ ਤੇ ਆਟੋਮੈਟਿਕ ਖਤਮ ਹੋ ਜਾਣੇ ਜਦੋਂ ਇੰਨੇ ਹਜ਼ਾਰ ਰਕਬਾ ਪੈਲੀ ਖਤਮ ਹੋ ਜਾਣੀ ਆ, ਤੇ ਫਿਰ ਕਿਸਾਨ ਤੇ ਖਤਮ ਹੋ ਹੀ ਰਿਹਾ ਵਾ। ਤੇ ਕਿੱਤੇ ਤੇ ਆਟੋਮੈਟਿਕ ਖਤਮ ਹੋਏ ਨੇ, ਜਿਵੇਂ ਆੜ੍ਹਤ ਤੇ ਆ, ਕੋਈ ਵੀ ਚੀਜ਼ਾਂ ਵਾ ਕਿਸਾਨਾਂ ਤੋਂ ਬਣਦੀ ਪਈ ਆ, ਤੇ ਜਦੋਂ ਪੈਲੀਆਂ ਹੀ ਘਟਦੀਆਂ ਗਈਆਂ ਤੇ ਫਿਰ ਸਭ ਕੁਝ ਘਟਣਾ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਅੱਜ ਸਾਡੇ ਵੱਲੋਂ ਰੋਡ ਟਰੈਕਟਰ ਮਾਰਚ ਕੀਤਾ ਜਾ ਰਿਹਾ ਵਾ ਤੇ ਸਾਰੇ ਪਿੰਡਾਂ ਵੱਲੋਂ, ਜਿਹੜੇ ਇੱਧਰ ਦੇ ਪਿੰਡ ਪ੍ਰਭਾਵਿਤ ਹੋਏ ਆ, ਗਿਆਰਾਂ ਬਾਰਾਂ ਪਿੰਡ, ਸਾਰਿਆਂ ਪਿੰਡਾਂ ਵਿੱਚੋਂ ਟਰੈਕਟਰ ਆਏ ਆ।
ਰੋਸ ਯਾਰ।
ਰੋਸ ਜ਼ਾਹਰ ਕਰਦੇ ਪਏ ਆਪਾਂ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ?
ਸਰਕਾਰ ਨੂੰ ਅਪੀਲ ਵੀ ਤੇ ਅਸੀਂ ਬੇਨਤੀ ਵੀ ਕਰਨਾ ਚਾਹੁੰਦੇ ਆ ਵੀ ਜਿਹੜਾ ਕਾਨੂੰਨ ਲਿਆਂਦਾ ਗਿਆ ਵਾ ਵਾਪਸ ਲਿਆ ਜਾਵੇ, ਤੇ ਬਹੁਤ ਬਹੁਤ ਉਹਦਾ ਧੰਨਵਾਦ ਹੋਊਗਾ, ਕਿਉਂਕਿ ਸਾਨੂੰ ਸੜਕਾਂ ਤੇ ਗਰਮੀ 'ਚ ਉਤਰਨ ਤੇ ਨਾ ਮਜਬੂਰ ਕਰਨ।